ਫਿਰੋਜ਼ਪੁਰ ਦੇ ਪਿੰਡ ਹਾਮਦ ਚੱਕ ਵਾਲਾ 'ਚ, ਜੋ ਕਿ 2023 ਦੇ ਵਿੱਚ ਵੀ ਇਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਨੇ ਤਬਾਹੀ ਕੀਤੀ ਸੀ ਤੇ ਅੱਜ ਵੀ ਤੁਸੀਂ ਹਾਲਾਤ ਦੇਖ ਲਓ, ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ, ਫਸਲਾਂ ਬਿਲਕੁਲ ਤਬਾਹ ਹੋ ਚੁੱਕੀਆਂ ਨੇ। ਸਾਲ ਦੇ ਸਾਲ ਹੀ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਪਾਣੀ ਦੀ ਮਾਰ ਝੱਲਣੀ ਪੈਂਦੀ ਹੈ। ਪਾਣੀ ਕਰਕੇ ਬਹੁਤ ਤਬਾਹੀ ਹੁੰਦੀ ਹੈ ਇਸ ਇਲਾਕੇ ਦੀ। ਤੇ ਹੁਣ ਪੁੱਛ ਰਿਹਾ ਸੀ ਵੀਰਾਂ ਨੂੰ ਮੈਂ ਵੀ ਪ੍ਰਸ਼ਾਸਨ ਨੇ ਤੁਹਾਨੂੰ ਕਿਤੇ ਸੁਰੱਖਿਅਤ ਥਾਵਾਂ ਤੇ ਜਾਣ ਵਾਸਤੇ ਕਿਹਾ ਹੈ? ਕਹਿੰਦੇ ਜੀ ਅੱਜ ਤੱਕ ਇੱਥੇ ਕੋਈ ਪਹੁੰਚਿਆ ਹੀ ਨਹੀਂ ਹੈ। ਜਦ ਕਿ ਸਾਡੀਆਂ ਸਰਕਾਰਾਂ ਦਾਅਵਾ ਕਰ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਜੋ ਸਥਿਤੀ ਹੈ ਉਹ ਬਿਲਕੁਲ ਕੰਟਰੋਲ ਦੇ ਵਿੱਚ ਹੈ। ਤੇ ਆਹ ਦੇਖੋ ਜੀ, ਆਹ ਕਿੱਥੇ ਕੰਟਰੋਲ ਹੈ? ਇੱਥੋਂ ਦਰਿਆ ਜੇ ਤਕਰੀਬਨ 2 ਜਾਂ 3 ਕਿਲੋਮੀਟਰ ਦੂਰ ਹੈ ਤੇ ਪਰ ਦੇਖੋ ਦਰਿਆ ਦਾ ਜਿਹੜਾ ਪਾਣੀ ਹੈ 2-3 ਕਿਲੋਮੀਟਰ ਕਈ ਪਿੰਡਾਂ ਨੂੰ ਆਪਦੀ ਲਪੇਟ ਦੇ ਵਿੱਚ ਲੈ ਚੁੱਕਾ ਹੈ। ਵੀ ਕਹਿੰਦੇ ਵੀ ਜਿਹੜਾ ਪਾਣੀ ਉਹ ਦਰਿਆਵਾਂ ਦੇ ਅੰਦਰ ਅੰਦਰ ਹੀ ਹੈ। ਆਹ ਦੇਖੋ ਜੀ, ਆਹ ਪਿੰਡ ਨੇ ਫਿਰੋਜ਼ਪੁਰ ਦੇ ਜੋ ਕਿ ਪਾਣੀ ਦੀ ਬੜੀ ਵੱਡੀ ਮਾਰ ਦੇ ਹੇਠ ਆ ਚੁੱਕੇ ਨੇ। ਇਹਨਾਂ ਪਿੰਡਾਂ ਦੇ ਹਾਲਾਤ ਮੈਨੂੰ ਨਹੀਂ ਲੱਗਦਾ ਕਿ ਕਿਸੇ ਮੀਡੀਆ ਨੇ ਵੀ ਦਿਖਾਏ ਹੋਣਗੇ ਅੱਜ ਤੱਕ, ਕਿਸੇ ਪੰਜਾਬ ਦੇ ਕਿਸੇ ਵੱਡੇ ਚੈਨਲ ਨੇ ਸਰਕਾਰ ਤੱਕ ਇਹ ਤਸਵੀਰਾਂ ਪਹੁੰਚਾਈਆਂ ਹੋਣ ਵੀ ਪਿੰਡਾਂ ਦੇ ਵਿੱਚ ਆ ਕੇ ਵੇਖੋ ਕਿੱਦਾਂ ਹਾਲਾਤ ਨੇ, ਕਿੱਦਾਂ ਘਰਾਂ ਦੇ ਵਿੱਚ ਪਾਣੀ ਐਂਟਰ ਹੋ ਚੁੱਕਾ ਹੈ। ਉਹ ਪਿੱਛੇ ਸਾਰੇ ਹੀ ਘਰਾਂ ਦੇ ਵਿੱਚ ਪਾਣੀ ਐਂਟਰ ਹੋ ਚੁੱਕਾ ਹੈ। ਲੋਕ ਘਰਾਂ ਦੇ ਵਿੱਚ ਬੈਠੇ ਨੇ ਵੀ ਸਰਕਾਰ ਤੋਂ ਉਮੀਦ ਲਾਈ ਬੈਠੇ ਨੇ ਵੀ ਕਦੋਂ ਕੁ ਪ੍ਰਸ਼ਾਸਨ ਸਾਡੇ ਕੋਲ ਆਵੇ ਤੇ ਸਾਨੂੰ ਕਿਤੇ ਸੁਰੱਖਿਅਤ ਥਾਵਾਂ ਤੇ ਪਹੁੰਚਾਵੇ। ਤੇ ਇਹਨਾਂ ਲੋਕਾਂ ਦੇ ਹਾਲਾਤ ਐਦਾਂ ਦੇ ਨੇ ਵੀ ਹਰ ਸਾਲ ਹੀ ਐਦਾਂ ਦੀ ਤਬਾਹੀ ਆਉਂਦੀ ਹੈ ਤੇ ਜਾਣ ਤੇ ਜਾਣ ਕਿੱਥੇ? ਵੀ ਅੱਗੇ ਵੀ ਦਿਖਾਣੇ ਆ ਤੁਹਾਨੂੰ ਪਾਣੀ। ਦੇਖੋ ਜੀ, ਕੋਈ ਵੀ ਫਸਲ ਦਿਖਦੀ ਨਹੀਂ ਹੈ, ਬਿਲਕੁਲ ਪਾਣੀ ਪਾਣੀ ਦਿਖਦਾ। ਦੇਖੋ, ਪੈਦਲ ਤੁਰਿਆ ਨਹੀਂ ਜਾ ਰਿਹਾ, ਪਾਣੀ ਦਾ ਇੰਨਾ ਤੇਜ਼ ਵਹਾਅ ਹੁੰਦਾ ਜਾ ਰਿਹਾ ਕਿ ਬਿਲਕੁਲ ਬੰਦਾ ਤੁਰ ਨਹੀਂ ਸਕਦਾ, ਪਾਣੀ ਖਿੱਚ ਕੇ ਅੱਗੇ ਨੂੰ ਜਾ ਰਿਹਾ। ਦੇਖੋ, ਟਿਊਬਵੈੱਲ, ਮੋਟਰਾਂ, ਝੋਨੇ ਦੀ ਫਸਲ ਹੈ ਜੋ ਕਿ ਕਿਸਾਨਾਂ ਨੇ ਬਹੁਤ ਹੀ ਪੁੱਤਾਂ ਵਾਂਗ ਪਾਲੀ ਹੈ, ਅੱਜ ਆਪਣੀ ਅੱਖਾਂ ਨਾਲ ਉਹਨੂੰ ਤਬਾਹ ਹੁੰਦੀ ਦੇਖ ਰਹੇ ਨੇ। ਤੇ ਪਿੱਛੇ ਦੇਖੋ ਪਾਣੀ ਕਿੰਨਾ ਤੇਜ਼ ਆ ਰਿਹਾ ਹੈ, ਪਾਣੀ ਦਾ ਵਹਾਅ ਵੇਖੋ। ਆਹ ਰੋਡ ਹੈ ਜੋ ਕਿ ਫਿਰੋਜ਼ਪੁਰ ਨੂੰ ਪੱਟੀ ਅੰਮ੍ਰਿਤਸਰ ਨਾਲ ਜੋੜਦਾ ਹੈ। ਇਹ ਬਿਲਕੁਲ ਸੰਪਰਕ ਟੁੱਟ ਚੁੱਕਾ ਹੈ, ਇਹਦੀ ਆਵਾਜਾਈ ਬੰਦ ਹੈ। ਇਹ ਰੋਡ ਜੋ ਪੱਟੀ ਤੋਂ ਫਿਰੋਜ਼ਪੁਰ ਨੂੰ ਵਾਇਆ ਹਰਸਕੇ ਜੋੜਦਾ ਹੈ, ਬਿਲਕੁਲ ਬੰਦ ਹੋ ਚੁੱਕਾ ਹੈ, ਬਲੌਕ ਹੈ। ਇਸ ਦੇ ਉੱਤੇ ਬਹੁਤ ਜ਼ਿਆਦਾ ਪਾਣੀ ਦਾ ਵਹਾਅ ਤੇਜ਼ ਹੈ।